ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਕਰੋ ਨਵਾਂ ਸ਼ੌਂਕ। ਅੱਜ ਧੁੰਦ ਤੋਂ ਬਾਅਦ ਚੜ੍ਹੀ ਆ ਧੁੱਪ ਤੇ ਕਬੂਤਰ ਬਾਈ ਨੇ ਛੱਡੇ ਹੋਏ ਜਾਲੇ ਦੇ ਵਿੱਚ ਤੇ ਕਬੂਤਰ ਇੱਕ ਇੱਕ ਦੇਖਣ ਵਾਲਾ। ਸ਼ੌਂਕ ਕਰਾਉਂਦੇ ਆ ਤੁਹਾਨੂੰ ਆਪਾਂ ਇਹਨਾਂ ਕਬੂਤਰਾਂ ਦਾ। ਦੋ ਬਾਹਰ ਜਾਲੇ 'ਚ ਵੀ ਛੱਡੇ ਹੋਏ ਆ, ਬਾਹਰ ਜਾਲੇ ਦੇ। ਬਹੁਤ ਹੀ ਵਧੀਆ ਵਧੀਆ ਨਸਲਾਂ ਦੇ ਬਾਈ ਦੇ ਕਬੂਤਰ ਆ। ਦੇਖੋ ਕੱਦ ਕਾਠ ਕਬੂਤਰਾਂ ਦੇ, ਸ਼ੌਂਕ ਪੂਰਾ ਵਧੀਆ ਵੀਰ ਦਾ। ਇਹ ਵੇਖੋ, ਇੱਕ ਮੌਜਾ ਆ, ਲਾਲ ਸਰਾ ਕਬੂਤਰ ਆ ਇਹ। ਕੱਦ ਬੜੇ ਤਗੜੇ ਕਬੂਤਰਾਂ ਦੇ। ਕਰੋ ਸ਼ੌਂਕ ਮੇਰੇ ਵੀਰ। ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦਾ ਲੱਗਦਾ ਮੇਰੇ ਵੀਰ। ਇਹ ਦੇਖੋ ਹਾਂ, ਲਾਲ ਚੀਨੇ, ਬੜੇ ਤਗੜੇ ਤਗੜੇ ਨਸਲਾਂ ਦੇ ਕਬੂਤਰ ਨੇ, ਚਿੱਟੀਆਂ ਸਾਫ਼ ਅੱਖਾਂ ਦੇ ਨੇ ਵਿੱਚ। ਇਹ ਤੁਹਾਡੇ ਸ਼ੌਂਕ ਦੇ ਲਈ ਆ ਬਾਈ ਜੀ, ਇਹ ਸੇਲ ਨਹੀਂ ਹੈਗੇ, ਫੇਰ ਦੱਸ ਦਈਏ। ਨਸਲਾਂ ਦੇਖੋ ਤੇ ਕਰੋ ਚੈੱਕ ਮੇਰੇ ਵੀਰ। ਕਬੂਤਰ ਅੱਜ ਕੱਲ੍ਹ ਕਿਸੇ ਕੋਲ ਮਾੜਾ ਨਹੀਂ ਹੈਗਾ ਬਾਈ। ਕਰੋ ਚੈੱਕ ਬਾਈ। ਦੇਖੋ, ਸਰਦੀ ਦੇ ਵਿੱਚ ਕਬੂਤਰ ਫੁੱਲ ਐਕਟਿਵ। ਵੀਡੀਓ ਬਣਾਉਣ ਦਾ ਮੇਨ ਮਤਲਬ ਆ, ਦੇਖੋ ਇੱਕ ਲਾਈਨ 'ਚ ਕਿਵੇਂ ਬੈਠੇ ਹੋਏ ਆ ਤੇ ਐਨ ਗਰਦਨਾਂ ਦੇਖੋ ਇਹਨਾਂ ਦੀਆਂ ਸੱਪਾਂ ਵਾਂਗੂ ਕਿੱਦਾਂ ਲੰਬੀਆਂ ਨੇ। ਕੱਦ ਕਾਠ ਬਹੁਤ ਜ਼ਿਆਦਾ ਆ, ਤਗੜੇ ਵੀ ਪੂਰੇ ਨੇ, ਸਰੀਰ ਪੱਖੋਂ, ਵਜੂਦ ਪੱਖੋਂ ਪੂਰੇ ਵਧੀਆ ਨੇ ਬਾਈ। ਕਬੂਤਰ ਤੇ ਬਹੁਤ ਬਹੁਤ ਦੇਖਣ ਨੂੰ ਮਿਲਦੇ ਆ, ਇਹ ਵੱਖਰੀ ਸ਼ਾਨ ਹੈ ਇਹਨਾਂ ਕਬੂਤਰਾਂ ਦੀ ਜੀ। ਇਹ ਦੇਖੋ, ਇੱਕ ਵੀ ਕਬੂਤਰ ਜਿਹੜਾ ਕਮਜ਼ੋਰ ਨਹੀਂ ਹੈਗਾ, ਪੂਰੇ ਐਨ ਕਰੜੇ ਨੇ ਕਬੂਤਰ ਬਾਈ ਜੀ। ਖੁੱਡਿਆਂ ਦੇ ਅੰਦਰ ਵੀ ਹੈਗੇ ਨੇ ਬਾਈ, ਉਹ ਵੀ ਤੁਹਾਨੂੰ ਦਿਖਾਨੇ ਆ ਆਪਾਂ। ਇਹ ਦੇਖੋ ਲਾਲ ਚੀਨੇ। ਰੂਹ ਖੁਸ਼ ਕਰਦੇ ਨੇ ਇਹ ਕਬੂਤਰ ਮੇਰੇ ਵੀਰ। ਆਹ ਦੇਖੋ ਇੱਕ ਕਾਲੀਆਂ ਅੱਖਾਂ ਦਾ ਚੀਨਾ। ਇੱਧਰ ਕੁਝ ਕਬੂਤਰ ਬਾਈ ਅੰਦਰ ਵੀ ਨੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਇਹਦੇ ਵਿੱਚ ਸ਼ਾਇਦ ਕਬੂਤਰੀਆਂ ਆ ਸਾਰੀਆਂ। ਇਹ ਕਬੂਤਰੀਆਂ ਬਾਈ ਇਹ 'ਚ?
ਹਾਂਜੀ, ਪੱਠੇ ਆ ਜੀ।
ਪੱਠੇ ਤੇ ਕਬੂਤਰੀਆਂ ਜੀ ਨਵੇਂ। ਕਰੋ ਸ਼ੌਂਕ ਮੇਰੇ ਵੀਰ। ਇਹ ਡੱਬਾ ਬੱਚਾ ਕਿਹਨਾਂ ਨੇ ਕੱਢਿਆ ਬਾਈ?
ਕਿਹੜਾ ਜੀ?
ਆਹ ਡੱਬਾ ਨੀਲਾ।
ਨੀਲਾ ਜੀ ਆ ਮੰਡਿਆਣ ਬੱਗੀ ਕਬੂਤਰੀ ਹੈ ਜੀ, ਲਾਲ ਚੀਨਾ ਕਬੂਤਰ ਆ ਖੱਟੀਆਂ ਦਾ।
ਅੱਛਾ, ਇਹਨਾਂ ਨੇ ਡੱਬਾ ਕੱਢਤਾ ਹੈ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਸ਼ੌਂਕ ਬਹੁਤ ਬਹੁਤ ਵਧੀਆ ਮਿਲਦਾ ਦੇਖਣ ਨੂੰ ਜਿੱਥੇ ਵੀ ਜਾਈਦਾ। ਅੱਜ ਮੈਂ ਕਿਹਾ ਬਾਈ ਦੇ ਕਬੂਤਰਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ। ਬਹੁਤ ਹੀ ਸ਼ਾਨਦਾਰ, ਕਰੋ ਚੈੱਕ ਮੇਰੇ ਵੀਰ, ਦਿਲ ਖੁਸ਼ ਪਰਿੰਦੇ ਨੇ ਇਹ ਬਾਈ। ਆ ਕੁੰਡਾ ਲਾ ਦੀ ਇੱਧਰ। ਇਹਦੇ 'ਚ ਵੀ ਹੈਗੇ ਆ?
ਇਹਦੇ ਚ?
ਹਾਂ, ਇਹਦੇ ਵਿੱਚ ਜੋੜੇ ਆ।
ਇਹ ਚ ਜੋੜੇ।
ਲਓ ਵੀ ਮਿੱਤਰੋ, ਇਹਨਾਂ ਦਾ ਵੀ ਕਰ ਲਓ ਸ਼ੌਂਕ ਜੀ। ਕੋਸ਼ਿਸ਼ ਰਹਿੰਦੀ ਆ ਬਾਈ ਜਿੱਥੇ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਬਹੁਤ ਹੀ ਸ਼ਾਨਦਾਰ ਵਧੀਆ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਆ ਪੇਟੀ ਜੀ ਹੁਣ ਰੱਖੀ ਆ ਕਿ ਜਾਂ ਪਹਿਲਾਂ ਹੀ ਆ?
ਕਿਹੜੀ ਜੀ? ਨਹੀਂ, ਪਹਿਲਾਂ ਹੀ ਸੀਗੇ।
ਪਹਿਲਾਂ ਹੀ ਸੀ। ਜੋੜੇ ਤੋੜੇ ਨਹੀਂ ਐਰਕਾਂ?
ਨਹੀਂ, ਹਜੇ ਤੋੜੇ ਨਹੀਂ।
ਤੇ ਹੁਣ ਕਦੋਂ ਤੋੜਨੇ? ਹੁਣ ਤਾਂ ਲੱਗੇ ਰਹਿਣ ਦੇ। ਉਹ ਕਬੂਤਰੀ ਕਿਹੜੀ ਆ ਫਿਰ ਉਹ ਜਿਹੜੀ?
ਰਾਜਨ ਵਾਲੀ ਤੁਹਾਡੀ।
ਅੱਛਾ, ਉਹੀ ਪੱਠੀ ਉਹਨਾਂ ਦੀ ਜਿਹੜੀ ਭੇਜੀ ਸੀ ਹੈਂ, ਖੱਟੀਆਂ ਅੱਖਾਂ ਵਾਲੀ ਆ ਜਿਹੜੀ।
ਦੋ ਨੇ ਆਪਣੇ ਚਿੱਟੀਆਂ ਦੀ। ਜਾਂ ਤਿੰਨੇ ਚਿੱਟੀਆਂ ਦੇ ਆ।
ਚਿੱਟੀਆਂ ਦੀ ਹੈ? ਅੱਛਾ ਅੱਛਾ, ਇਹ ਜਿਹੜੀ ਮੇਰੇ ਘਰੋਂ ਆਈ ਸੀ ਉਹ ਹੈ?
ਜਿਹੜੇ ਤੁਸੀਂ ਤਿੰਨ ਦੇ ਕੇ ਗਏ ਸੀ। ਹਾਂਜੀ।
ਆਹੋ ਆਹੋ।
ਹਾਂ, ਉਹੀ ਹੈ।
ਠੀਕ ਆ, ਠੀਕ ਆ।
ਇੱਕ ਉਹ ਬੈਠਾ ਕਬੂਤਰ ਰਾਜਨ ਵਾਲਾ ਆਇਆ ਸੀਗਾ ਆਪਣੇ ਕੋਲ, ਉਹ ਬੈਠਾ, ਉਹ ਉੱਪਰ ਬੈਠਾ।
ਉਹ ਠੀਕ ਆ, ਠੀਕ ਆ। ਤੇ ਉਹ ਜਿਹੜੇ ਇੱਧਰ ਬੱਚੇ ਆ ਲਾਲ ਜੀਆਂ ਧੌਣਾਂ ਵਾਲੇ, ਇਹਦੇ ਆ ਆੜੇ ਉੱਪਰ ਬੈਠੇ ਤੇ ਦੇਖੀ ਕਾਲੀਆਂ ਕਾਲੀਆਂ ਜੀਆਂ ਧੌਣਾਂ, ਮਾੜੇ ਮਾੜੇ ਦਾਗ।
ਆਹ ਬੱਚੇ ਨਹੀਂ ਹੈਗੇ, ਕਬੂਤਰੀਆਂ ਨੇ ਤਿੰਨ, ਤਿੰਨ ਕਬੂਤਰੀਆਂ ਦੇ ਕੇ ਗਏ ਸੀ।
ਅੱਛਾ ਅੱਛਾ ਅੱਛਾ, ਉਹ ਹੈ ਇਹ।
ਇਹ ਭੈਣਾਂ ਨੇ ਤਿੰਨੀ।
ਇਹ ਵੱਡੀਆਂ ਹੋ ਗਈਆਂ ਹੈਂ,
ਹਾਂ ਹਾਂ।
ਪਤਾ ਹੀ ਨਹੀਂ ਲੱਗਦਾ ਇਹਨਾਂ ਦਾ।
ਬੱਚਾ ਇਹਨਾਂ ਨੇ ਕਾਲ ਪਰਚਾ ਕੱਢਿਆ ਇੱਕ, ਚਿੱਟੀ ਅੱਖ ਦਾ।
ਠੀਕ ਆ, ਠੀਕ ਆ। ਹਾਂ, ਸੋਹਣੇ ਆ ਪੰਛੀ ਬਾਈ। ਆ ਲਓ ਬਾਈ ਜੀ, ਕਰੋ ਸ਼ੌਂਕ ਪੂਰੇ ਵਧੀਆ ਕਬੂਤਰ, ਬਹੁਤ ਹੀ ਸੋਹਣੇ ਪਰਿੰਦੇ ਨੇ ਬਾਈ। ਇਹਨਾਂ ਨੂੰ ਕਬੂਤਰਾਂ ਨੂੰ ਡੀਵਾਰਮਿੰਗ ਜ਼ਰੂਰ ਕਰੋ ਸਾਰੇ ਭਰਾ ਇੱਕ ਵਾਰ। ਸਰਦੀਆਂ ਦੇ ਵਿੱਚ ਜਿਹੜੇ ਆ ਮਲੱਪ ਇਹਨਾਂ ਦੇ ਜ਼ਿਆਦਾ ਬਣਦੇ ਆ, ਤੇ ਦਾਣੇ ਦੇ ਵਿੱਚ ਇੱਕ ਤਾਰਾ ਮੀਰਾ ਜ਼ਰੂਰ ਮਿਕਸ ਕਰਕੇ ਰੱਖੋ, ਜਿਹਦੇ ਨਾਲ ਜਿਹੜਾ ਹੈਗਾ ਕਬੂਤਰਾਂ ਦੇ ਅੰਦਰ ਮਲੱਪ ਫਿਰ ਜਿਹੜੇ ਆ ਉਹ ਘੱਟ ਬਣਦੇ ਆ। ਐ ਲਓ ਜੀ, ਦੇਖੋ ਆਹ ਨੀਲੀਆਂ ਨੋਕਾਂ ਦਾ ਰਾਜੇ ਨਾਲਾ ਬੱਗਾ, ਬਹੁਤ ਹੀ ਚੰਗਾ ਇਹ ਵੀ ਕਬੂਤਰ ਬਾਈ ਜੀ, ਬਹੁਤ ਬਹੁਤ ਸੋਹਣੇ ਆ। ਜਿੱਥੇ ਵੀ ਜਾਈਦਾ ਲਗਭਗ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ। ਤੇ ਅੱਜ ਕੱਲ੍ਹ ਹੁਣ ਕਬੂਤਰਾਂ ਦੀਆਂ ਦਵਾਈਆਂ ਬਹੁਤ ਆ ਗਈਆਂ ਨੇ। ਪਹਿਲਾਂ ਤਾਂ ਆਪਾਂ ਇਨਸਾਨੀ ਜ਼ਿਆਦੀਆਂ ਵਰਤਦੇ, ਹੁਣ ਤੇ ਕਬੂਤਰ ਮੈਡੀਸਨ ਵੀ ਬਹੁਤ ਆ ਚੁੱਕੀ ਆ। ਤੇ ਮੇਰੇ ਵੀਰ ਜਿਹੜਾ ਹੈਗਾ ਇਹਨਾਂ ਦਾ ਟਰੀਟਮੈਂਟ ਜਿਹੜਾ ਹੈਗਾ ਟਾਈਮ ਟੂ ਟਾਈਮ ਕਰਦੇ ਰਹੋ। ਇਨਫੈਕਸ਼ਨ ਵਾਲੀ ਦਵਾਈ ਜਿਹੜੀ ਹਮੇਸ਼ਾ ਦਿੰਦੇ ਹੀ ਰਹਿਣਾ ਚਾਹੀਦਾ ਕਿ ਪੇਟ ਦੇ ਵਿੱਚ ਇਨਫੈਕਸ਼ਨ ਨਾ ਬਣੇ। ਜਦੋਂ ਪੇਟ 'ਚ ਇਨਫੈਕਸ਼ਨ ਬਣਦੀ ਆ ਨਾ, ਫੇਰ ਬਾਈ ਦਿੱਕਤ ਆਉਂਦੀ ਆ, ਫੇਰ ਜਿਹੜੇ ਹੈਗੇ ਆ ਕਬੂਤਰ ਜ਼ਿਆਦਾ ਬਿਮਾਰ ਹੁੰਦੇ ਆ, ਫੇਰ ਜਿਹੜਾ ਰੋਕਥਾਮ ਕਰਨੀ ਔਖੀ ਹੋ ਜਾਂਦੀ ਆ। ਅੱਜ ਧੁੱਪ ਜਿਹੜੀ ਹੈਗੀ ਆ, ਧੁੰਦ ਦੇ ਬਹੁਤ ਜ਼ਿਆਦਾ ਸੀ ਤੇ ਵਧੀਆ ਉੱਦਾਂ ਲੱਗ ਗਈ ਆ।
ਆ ਪੇਟੀ 'ਚ ਵੀ ਆ।
ਇੱਧਰ ਪੇਟੀਆਂ 'ਚ ਵੀ ਬੰਦ ਕੀਤੇ ਹੋਏ ਨੇ ਬਾਈ ਕੁਝ ਕੁ ਕਬੂਤਰ ਬਾਈ ਹੁਣਾਂ ਦੇ।
ਆਹ 1000 ਵਾਲਾ ਜੋੜਾ।
ਆਹ ਲਓ ਬਾਈ, ਦੇਖੋ 1000 ਵਾਲਾ ਜੋੜਾ, ਚਿੱਟੀਆਂ ਅੱਖਾਂ, ਦੁੱਧ ਚਿੱਟੀਆਂ ਅੱਖਾਂ ਦਾ, ਦੇਖੋ ਸੇਮ ਡਿੱਟੋ ਇੱਕੋ ਜਿਹਾ। ਇਹਨਾਂ ਦੇ ਬੱਚੇ ਬਣੇ,
ਹਾਂ, ਇੱਕ ਬੱਚਾ ਕਰਾਇਆ ਅੜਾ ਲਿਆ।
ਅੜਾਇਆ ਨਹੀਂ ਇਹ? ਠੀਕ ਆ, ਠੀਕ ਆ, ਵਧੀਆ ਉੱਡਿਆ।
ਵਧੀਆ ਜੀ।
ਠੀਕ ਆ ਜੀ। ਦੇਖੋ ਬਾਈ ਜੀ, ਦੱਸਣਾ ਕਿੱਦਾਂ ਦਾ ਲੱਗਦਾ ਹੈ, ਸ਼ੌਂਕ ਆ ਬਹੁਤ ਹੀ ਵਧੀਆ ਵੀਰ ਦਾ। ਇੱਕ ਆ ਨੀਲਿਆਂ ਦਾ ਜੋੜਾ, ਬਹੁਤ ਹੀ ਸੋਹਣਾ ਸ਼ਾਨਦਾਰ ਜੋੜ ਹੈ ਜੀ। ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਆ ਵੀ 1000 ਵਾਲਾ ਕਬੂਤਰ, ਖੱਟੀਆਂ ਕਬੂਤਰ ਖੱਟੀਆਂ।
ਆਹ ਲਓ ਵੀ ਮਿੱਤਰੋ ਕਰ।
ਇਹਨਾਂ ਦਾ ਡੱਬਾ ਕਬੂਤਰ ਸੀ ਇਹ।
ਅੱਛਾ, ਇਹਨਾਂ ਨੇ ਕੱਢਿਆ ਡੱਬਾ ਬੱਚਾ।
ਇਹ ਡੱਬੇ ਮਾਰ। ਹਾਂ, ਇਹ ਕਦੇ ਲਾਲ ਡੱਬੇ ਕੱਢਦੇ ਆ, ਕਦੇ ਨੀਲੇ ਡੱਬੇ ਕੱਢਦੇ ਆ।
ਅੱਛਾ, ਇਹ ਦੇਖੋ ਜੀ, ਸ਼ਾਹ ਅੱਖਾਂ ਕਬੂਤਰ ਆ ਤੇ ਖੱਟੀਆਂ ਦੀ ਕਬੂਤਰੀ ਆ, ਹਨਾ?
ਅਲੱਗ ਅਲੱਗ ਰੰਗ ਹੁੰਦੇ ਆ। ਉਹ ਜਿਹਦਾ ਬੱਚਾ ਨਹੀਂ ਛੱਡਿਆ ਤੁਸੀਂ ਪਿੰਡ, ਆਹ ਜੋੜਾ ਵਾ ਉਹ।
ਹਾਂ ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ। ਹਾਂ, ਇੱਕ ਜੋੜਾ ਵਿੱਚ ਦੇਸੀਆਂ ਦਾ ਵੀ ਆ, ਹੈਂ?
ਹਾਂਜੀ, ਕਾਲਸਰਿਆਂ ਦਾ ਆ ਬੱਚਾ ਵੀ।
ਠੀਕ ਆ, ਠੀਕ ਆ। ਬੱਚਾ ਕੱਢਿਆ ਹੋਇਆ ਆ।
ਆਹ ਲਓ ਬਾਈ ਜੀ, ਤੁਹਾਨੂੰ ਪਹਿਲਾਂ ਡੱਬਿਆਂ ਦਾ ਸ਼ੌਂਕ ਕਰਾਈਏ। ਇਹ ਜੋੜਾ ਹੈਗਾ ਲਾਲ ਡੱਬਿਆਂ ਦਾ, ਖੱਟੀਆਂ ਅੱਖਾਂ ਨੇ ਇਹਨਾਂ ਦੀਆਂ। ਖੱਟੀ ਕਾਲੀ ਦੇ ਆ ਕਿ ਦੋਨਾਂ ਦੀ ਅੱਛਾ, ਆਹ ਲਓ ਬਾਈ, ਤੁਹਾਨੂੰ ਦਿਖਾਈਏ ਇਹਦੀਆਂ ਇੱਕ ਅੱਖ ਕਾਲੀ ਤੇ ਇੱਕ ਅੱਖ ਖੱਟੀ।
ਖੱਟੀ ਕਾਲੀ ਦੇ ਦੋਨੇ।
ਇਹ 'ਚ ਵੀ ਟੌਂਕ ਬਣਨ ਡਈ ਆ ਉਹ।
ਟੌਂਕ ਉਹਦੇ ਵੀ ਉਦਾਂ ਹੀ ਆ।
ਇਹਦੇ ਵੀ ਟੌਂਕ ਬਣ ਗਈ। ਇਹਦੀ ਅੱਖ ਕਾਲੀ ਆ। ਟੌਂਕੇ ਬਣੀ ਜਾਂਦੇ ਦੇ ਆ ਹੌਲੀ ਹੌਲੀ, ਜਿਹੜਾ ਹੈਗਾ ਆ ਅੱਖ ਨੂੰ ਚੇਂਜ ਕਰੀ ਜਾਂਦੇ ਦੇ ਆ। ਦੇਖੋ ਬਾਈ, ਬਹੁਤ ਹੀ ਸੋਹਣਾ ਜੋੜ, ਇੱਕ ਜੋੜ ਇਹ ਆ। ਕਬੂਤਰ ਬੜੇ ਤੰਦਰੁਸਤ ਆ, ਬਾਬੇ ਦੀ ਕਿਰਪਾ ਨਾਲ, ਪਰਮਾਤਮਾ ਮਿਹਰ ਬਣਾਈ ਰੱਖੇ। ਬਾਕੀ ਮਿੱਤਰੋ, ਹਰ ਤਰ੍ਹਾਂ ਦਾ ਜਿਹੜਾ ਹੈਗਾ ਆ, ਆਪਾਂ ਤੁਹਾਨੂੰ ਇਲਾਜ ਵੀ ਕਬੂਤਰਾਂ ਦਾ ਦੱਸਦੇ ਰਹਿੰਦੇ ਆ ਤੇ ਸ਼ੌਂਕ ਵੀ ਕਰਾਉਂਦੇ ਰਹਿੰਦੇ ਆ। ਲਓ ਜੀ, ਇੱਧਰ ਵੀ ਹੈਗੇ ਆ ਦੋ ਜੋੜੇ।
ਆਹ ਬਿੱਲਾ ਕਬੂਤਰ ਫੜਿਆ ਜੀ। ਅੱਛਾ। ਇਹ ਕਿਸੇ ਦਾ ਬਹਿ ਗਿਆ ਸੀ ਆ ਕੇ।
ਅੱਛਾ, ਆਪ ਹੀ ਆ ਗਿਆ ਹੈ?
ਹਾਂ।
ਠੀਕ ਆ, ਠੀਕ।
ਆ ਸੁਰਖਾ ਜੀ।
ਆਹ ਥੱਲੇ ਕੱਲਾ ਹੀ ਡੱਕਿਆ ਇਹਨੂੰ।
ਇਹ ਜੋੜ ਲਈ ਲੈ ਆਂਦਾ ਕਬੂਤਰ ਜੀ ਵੱਡਾ।
ਠੀਕ ਆ, ਠੀਕ ਆ, ਠੀਕ ਆ। ਚਿੱਟੀਆਂ ਅੱਖਾਂ ਦਾ ਲਾਲ ਰੱਤਾ ਕਬੂਤਰ ਆ ਬਈ, ਬਹੁਤ ਹੀ ਚੰਗਾ ਇਹ ਵੀ।
ਆਹ ਦੇਖੋ ਇਹਦੀ ਅੱਖ ਕਿੰਨੀ
ਬਹੁਤ ਹੀ ਵਧੀਆ। ਆਹ ਦੇਖੋ ਜੀ, ਅੱਖ ਕਿੰਨੀ ਚੰਗੀ ਆ ਕਬੂਤਰ ਦੀ, ਅਲੱਗ ਹੀ ਆ। ਸਹੀ ਆ, ਛੱਡ ਦਿਓ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਬਾਈ, ਜ਼ਰੂਰ ਦੱਸਣਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਨਵੀਂ ਵੀਡੀਓ ਵੀਰ ਜੀ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ ਜੀ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।